ਕਰਨਾ ਚਾਹੁੰਦਾ ਤਾਂ ਜ਼ਰੂਰ ਸਾਂਝਾ ਕਰੇ। ਉਹਦੇ 'ਤੇ ਆਪਾਂ ਗੱਲਬਾਤ ਵੀ ਕਰਾਂਗੇ। ਉਸ ਵੀਰ ਦਾ ਆਪਾਂ ਨਾਮ ਵੀ ਦੱਸਾਂਗੇ ਵੀ ਆਹ ਵੀਰ ਨੇ ਕਮੈਂਟ ਕਰਿਆ। ਤਾਂ ਇਸ ਟਾਈਮ ਸਮਾਂ ਹੋ ਗਿਆ ਲਾਈਵ ਹੋਣ ਦਾ 7:23। ਲਾਈਵ ਨਾਲ ਜ਼ਰੂਰ ਜੁੜੋ। ਸ਼ਾਮ ਨੂੰ ਆਪਾਂ ਡੇਲੀ ਲਾਈਵ ਕਰੀਦਾ ਕੋਈ ਪੰਜਾਬ ਦੇ ਮਸਲਿਆਂ 'ਤੇ, ਪੋਲੀਟੀਕਲ ਮੁੱਦਿਆਂ 'ਤੇ। ਦੇਖੋ, ਹੁਣ ਨਾ ਇੱਕ ਧਰਨਾ ਇਹ ਪੰਜਾਬ ਦੇ ਜਿਹੜੇ ਨੌਜਵਾਨ ਨੇ, ਪੰਜਾਬ ਦੇ ਬਜ਼ੁਰਗ ਨੇ, ਉਹ ਬੰਦੀ ਸਿੰਘਾਂ ਦੀ ਜਿਹੜੀ ਲੜਾਈ ਲੜ ਰਹੇ ਨੇ, ਉਹਨਾਂ ਨੇ ਇੱਕ ਜਾ ਕੇ ਪ੍ਰੋਟੈਸਟ ਰੱਖਿਆ ਚੰਡੀਗੜ੍ਹ ਮੇਰੇ ਹਿਸਾਬ ਨਾਲ ਨਾ, ਤਾਂ ਉਹਨਾਂ ਨੇ ਰੱਖਿਆ ਵੀ ਉੱਥੇ ਨਾ ਸਰਕਾਰਾਂ ਨੂੰ ਜਾਣ ਨਹੀਂ ਦਿੰਦੀਆਂ ਪਈਆਂ, ਨਾ ਤਾਂ ਸੈਂਟਰ ਦੀ ਸਰਕਾਰ, ਤਾਂ ਉਹਨਾਂ ਵਾਸਤੇ ਮਤਲਬ ਪਾਬੰਦੀ ਪੂਰੀ ਲਗਾ ਦਿੱਤੀ ਗਈ ਹੈ। ਪਰ ਉਹ ਵੀ ਜਿਹੜੇ ਪੰਜਾਬ ਦੇ ਨੌਜਵਾਨ ਨੇ, ਪੰਜਾਬ ਦੇ ਜਿਹੜੇ ਮੰਨ ਲਓ ਵੱਡੀ ਉਮਰ ਦੇ ਵੀ ਗਏ ਨੇ ਬਾਬੇ, ਉਹਨਾਂ ਨੇ ਵੀ ਮਤਲਬ ਜੋਸ਼ ਨਾਲ ਕਹਿ ਤਾ ਵੀ ਜੇਕਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਪੱਕੇ ਤੌਰ 'ਤੇ ਧਰਨਾ ਜਿਹੜਾ ਅਸੀਂ ਲਗਾਵਾਂਗੇ ਹੁਣ। ਤਾਂ ਮੀਡੀਆ ਉੱਤੇ ਪੁਲਿਸ ਵਾਲੇ ਜਿਹੜੇ ਅੱਗੇ ਅਗਾਂਹ ਨਹੀਂ ਜਾਣ ਦਿੰਦੇ ਪਏ, ਵੀ ਪ੍ਰੋਟੈਸਟ ਨਹੀਂ ਕਰਨ ਦਿੰਦੇ ਪਏ। ਅਤੇ ਉਹਦੇ ਵਿੱਚ ਨਾ ਹਿੰਦੂਆਂ ਨੇ ਵੀ ਪੂਰਾ ਕਹਿ ਸਕਦੇ ਆਪਾਂ ਵੀ ਉਹਨੇ ਸਾਥ ਦਿੱਤਾ ਹੈ ਵੀ ਬੰਦੀ ਸਿੰਘ ਵੀ ਬਾਹਰ ਹੋਣੇ ਚਾਹੀਦੇ ਨੇ। ਕਿਉਂਕਿ ਯਾਰ ਇੱਕ ਗੱਲ ਤਾਂ ਹੋਰ ਹੈ, ਮੰਨ ਲਓ ਉਹਨਾਂ ਦੀ ਸਜ਼ਾ ਵੀ ਪੂਰੀ ਹੋ ਚੁੱਕੀ ਹੈ, ਤਾਂ ਆਪਾਂ ਸਜ਼ਾ ਹੋਣ ਤੋਂ ਬਾਅਦ ਤਾਂ ਕੋਈ ਆਪਾਂ ਮਤਲਬ ਹੀ ਨਹੀਂ ਬਣਦਾ ਸਰਕਾਰਾਂ ਦਾ ਵੀ ਉਹਨੂੰ ਜੇਲ੍ਹਾਂ ਦੇ ਵਿੱਚ ਅੰਦਰ ਡੱਕ ਕੇ ਰੱਖਣਾ। ਤਾਂ ਧੱਕਾ ਸਰਕਾਰਾਂ ਵੀ ਕਿਤੇ ਨਾ ਕਿਤੇ ਧੱਕਾ ਕਰ ਜਾਂਦੀਆਂ ਨੇ ਪੰਜਾਬ ਲੋਕਾਂ ਨਾਲ ਨਾ, ਕਿਉਂਕਿ ਜਦੋਂ ਸਰਕਾਰਾਂ 'ਤੇ ਗੱਲਬਾਤ ਹੁੰਦੀ ਹੈ ਤਾਂ ਉਦੋਂ ਤਾਂ ਬੜੇ ਭਾਵੁਕ ਜਿਹੇ ਹੋ ਕੇ ਲੋਕਾਂ ਦੇ ਸਾਹਮਣੇ ਵੀ ਗੱਲ ਰੱਖਦੇ ਨੇ, ਅਤੇ ਜਦੋਂ ਲੋਕ ਇਹਨਾਂ ਤੋਂ ਪਰੇਸ਼ਾਨ ਹੁੰਦੇ ਨੇ ਤਾਂ ਉਦੋਂ ਇਹਨਾਂ ਦੀ ਗੱਲਬਾਤ ਲੋਕਾਂ ਦੀ, ਆਮ ਲੋਕਾਂ ਦੀ ਗੱਲਬਾਤ ਨਹੀਂ ਸੁਣੀ ਜਾਂਦੀ। ਦੇਖੋ, ਜਦੋਂ ਬੰਦਾ ਕੋਈ ਵੀ ਕ੍ਰਾਈਮ ਕਰਦਾ ਹੈ, ਚਲੋ ਇਹਨਾਂ ਦੀ ਸਰਕਾਰਾਂ ਦੀ ਨਜ਼ਰਾਂ ਦੇ ਵਿੱਚ ਕ੍ਰਾਈਮ ਕਰਦਾ ਤਾਂ ਉਸ ਹਿਸਾਬ ਨਾਲ ਉਹਨੂੰ ਸਜ਼ਾ ਦਿੱਤੀ ਜਾਂਦੀ ਹੈ। ਜੇਕਰ ਕਿਸੇ ਨੇ 10 ਰੁਪਏ ਦਾ ਨੁਕਸਾਨ, ਮੰਨ ਲਓ 10 ਪੁਆਇੰਟ ਦਾ ਨੁਕਸਾਨ ਗਿਆ, ਕੋਈ ਕੀਤਾ ਨੁਕਸਾਨ, ਤਾਂ ਉਹਨੂੰ ਉਨੀ ਸਜ਼ਾ ਦਿੱਤੀ ਜਾਵੇਗੀ। ਪਰ ਉਸ ਜਿਸ ਤਰ੍ਹਾਂ ਬੰਦੀ ਸਿੰਘਾਂ ਨੂੰ ਜਿਸ ਹਿਸਾਬ ਨਾਲ ਜੇਲ੍ਹਾਂ ਵਿੱਚ ਰੱਖਿਆ ਗਿਆ ਹੈ, ਤਾਂ ਉਹਨਾਂ ਦੀ ਸਜ਼ਾ ਹੁਣ ਤਕਰੀਬਨ ਪੂਰੀ ਹੋ ਚੁੱਕੀ ਹੈ ਸਾਰਿਆਂ ਦੀ, ਤਾਂ ਹੁਣ ਤਾਂ ਮੇਰੇ ਹਿਸਾਬ ਨਾਲ ਤਾਂ ਰਿਹਾਅ ਹੋਣੇ ਚਾਹੀਦੇ ਨੇ। ਪਰ ਫਿਰ ਵੀ ਸਰਕਾਰਾਂ ਕਿਤੇ ਨਾ ਕਿਤੇ ਡਰੀਆਂ ਹੋਈਆਂ ਨੇ, ਸੈਂਟਰ ਦੀ ਸਰਕਾਰ ਵੀ, ਤਾਂ ਜਿਹੜੀ ਸੈਂਟਰ ਦੀ ਸਰਕਾਰ ਵੀ ਅਤੇ ਸਟੇਟ ਸਰਕਾਰ ਵੀ ਕਿਤੇ ਡਰੀ ਹੋਈ ਹੈ ਵੀ ਬੰਦੀ ਸਿੰਘ ਬਾਹਰ ਆ ਜਾਣਗੇ ਤਾਂ ਸਾਡਾ ਸਰਕਾਰਾਂ ਦਾ ਜਲੂਸ ਕੱਢ ਦੇਣਗੇ। ਮਤਲਬ ਕਿਉਂਕਿ ਕਾਫੀ ਟਾਈਮ ਤੋਂ ਜਿਹੜੇ ਬੰਦੀ ਸਿੰਘਾਂ ਨੂੰ ਮੇਰੇ ਹਿਸਾਬ ਨਾਲ ਤਾਂ ਰਿਹਾਅ ਹੋਣੇ ਚਾਹੀਦੇ ਨੇ। ਤਾਂ ਲਾਈਵ ਨਾਲ ਜਿਹੜੇ ਜੁੜੇ ਹੋਏ ਨੇ, ਕਮੈਂਟ ਕਰਕੇ ਜ਼ਰੂਰ ਦੱਸੋ। ਆਪਾਂ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਹਾਂ ਵੀ ਬੰਦੀ ਸਿੰਘ ਜਿਹੜੇ ਰਿਹਾਅ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ, ਉਹ ਵੀ ਤੁਸੀਂ ਆਪਦਾ ਵਿਚਾਰ ਜ਼ਰੂਰ ਲਿਖਿਓ।
ਹਾਂਜੀ, ਇਸ ਟਾਈਮ ਆਪਾਂ ਸ਼ਾਮ ਨੂੰ ਡੇਲੀ ਲਾਈਵ ਕਰੀਦਾ। ਜੇਕਰ ਕੋਈ ਵੀਰ ਲਾਈਵ ਨਾਲ ਜੁੜਨਾ ਚਾਹੁੰਦਾ ਹੈ ਤਾਂ ਜ਼ਰੂਰ ਜੁੜੇ, ਗੱਲਬਾਤ ਆਪਾਂ ਉਹਨਾਂ ਦੀ ਵੀ ਸੁਣਾਂਗੇ। ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਤੁਸੀਂ ਲਾਈਵ ਨਾਲ ਜੁੜੇ ਹੋਏ ਹੋ। ਤਾਂ ਹੁਣ ਦੇਖੋ, ਬੰਦੀ ਸਿੰਘਾਂ ਨੂੰ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਲੋਕ ਤਾਂ ਚਾਹੁੰਦੇ ਨੇ ਵੀ ਬੰਦੀ ਸਿੰਘ ਬਾਹਰ ਹੋਣੇ ਚਾਹੀਦੇ, ਪਰ ਸਰਕਾਰਾਂ ਕਿਉਂ ਨਹੀਂ ਚਾਹੁੰਦੀਆਂ? ਕਿਉਂਕਿ ਸਰਕਾਰਾਂ ਦੀ ਜਿਹੜੀਆਂ ਨਾ, ਜਿਹੜੇ ਇਹਨਾਂ ਦੇ ਤਖਤ ਨੇ, ਉਹ ਹਿਲਾ ਕੇ ਰੱਖ ਦੇਣਗੇ ਉਹ ਬੰਦੀ ਸਿੰਘ, ਕਿਉਂਕਿ ਉਹਨਾਂ ਨੇ ਆ ਕੇ ਸੱਚ ਬੋਲਣਾ ਹੈ ਪੰਜਾਬ ਦੇ ਵਿੱਚ, ਇਹਨਾਂ ਤੋਂ ਬਰਦਾਸ਼ਤ ਨਹੀਂ ਹੋਣਾ। ਤਾਂ ਹੁਣ ਕਿੱਡਾ ਲੋਕ ਆਏ ਗੇੜੇ, ਮੰਨ ਲਓ ਅੱਜ ਪੰਜਾਬ ਨੂੰ ਹਰ ਇੱਕ ਗੱਲ 'ਤੇ, ਚਾਹੇ ਨਸ਼ਿਆਂ ਦੇ ਮੁੱਦੇ 'ਤੇ, ਚਾਹੇ ਕਿਸਾਨੀ ਦੇ ਮੁੱਦੇ 'ਤੇ, ਚਾਹੇ ਕਿਸਾਨਾਂ ਦੀ ਜਿਹੜੀ ਫਸਲਾਂ ਦੇ ਵਿੱਚ ਪੈਣ ਵਾਲੀ DAP ਦੇ ਮੁੱਦੇ 'ਤੇ ਵੀ ਇਹਨਾਂ ਨੂੰ ਧਰਨੇ ਲਾਉਣੇ ਪੈਂਦੇ ਪਏ ਨੇ ਅੱਜ ਪੰਜਾਬ ਦੇ ਲੋਕਾਂ ਨੂੰ। ਪਰ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਨਾਕਾਮ ਨੇ, ਫੇਲ ਹੋ ਚੁੱਕੀਆਂ ਨੇ ਇਸ ਕੰਮਾਂ ਦੇ ਵਿੱਚ ਵੀ ਆਮ ਲੋਕਾਂ ਦਾ ਸਾਥ ਨਹੀਂ ਦਿੱਤਾ ਜਾ ਰਿਹਾ ਤੇ ਉੱਤੇ ਹੋਰ ਬਕਾਇਦਾ ਪਰਚੇ ਕੀਤੇ ਜਾਂਦੇ ਨਾਲ, ਪਰਚੇ ਕਰਕੇ ਉਹਨਾਂ ਨੂੰ ਖੱਜਲ ਖਰਾਬ ਕੀਤਾ ਜਾਂਦਾ ਹੈ। ਤਾਂ ਇਹ ਕਿਤੇ ਨਾ ਕਿਤੇ ਗਲਤ ਹੈ ਵੀ ਸਰਕਾਰਾਂ ਵਾਸਤੇ। ਤਾਂ ਜਦੋਂ ਸਰਕਾਰਾਂ ਬਣਨ ਤੋਂ ਪਹਿਲਾਂ ਤਾਂ ਵੱਡੇ ਵੱਡੇ ਦਾਅਵੇ ਕਰਦੇ ਨੇ ਵੀ ਅਸੀਂ ਆਮ ਆਮ ਲੋਕ ਆ, ਆਮ ਲੋਕ ਆ, ਅਤੇ ਜਦੋਂ ਸਰਕਾਰਾਂ ਬਣ ਜਾਂਦੀਆਂ ਨੇ ਉਸ ਤੋਂ ਬਾਅਦ ਤਾਂ ਮੰਨ ਲਓ ਤੂੰ ਕੌਣ ਅਤੇ ਮੈਂ ਕੌਣ, ਫਿਰ ਉਸ ਤੋਂ ਬਾਅਦ ਪਰਚਿਆਂ ਦੀ ਰਾਜਨੀਤੀ ਚੱਲ ਜਾਂਦੀ ਹੈ ਨਾ। ਬਦਲਾਖੋਰੀ ਮਤਲਬ ਸਰਕਾਰਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ ਹੈ। ਹਾਂ। ਲਾਈਵ ਨਾਲ ਜੁੜੇ ਹੋਏ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਸ ਟਾਈਮ ਕਾਫੀ ਬੰਦੇ ਦੇਖ ਰਹੇ ਨੇ ਲਾਈਵ ਨੂੰ, ਤਾਂ ਕਮੈਂਟ ਕਰਕੇ ਜ਼ਰੂਰ ਕਰਿਓ ਵੀਰੇ। ਕਿੱਥੋਂ ਕਿੱਥੋਂ ਜੁੜੇ ਹੋ ਇਹ ਵੀ ਨਾਲ ਕਮੈਂਟ ਕਰਕੇ ਜ਼ਰੂਰ ਦੱਸੋ। ਹਾਂ, ਅਬੋਹਰ ਤੋਂ ਲਾਈਵ ਹਾਂ ਮੈਂ। ਹਾਂਜੀ, ਹੋਰ ਬਾਈ ਜੀ ਕੀ ਹਾਲ ਨੇ ਜੀ? ਵਧੀਆ, ਠੀਕ ਠਾਕ। ਤਾਂ ਬੰਦੀ ਸਿੰਘਾਂ ਦਾ ਜਿਹੜਾ ਇਹ ਮੋਰਚਾ ਚੱਲ ਰਿਹਾ, ਮੈਂ ਕਹਿੰਦਾ ਚੜ੍ਹਦੀ ਕਲਾ ਦੇ ਵਿੱਚ ਹੈ, ਲੋਕ ਉਹਨਾਂ ਦਾ ਸਾਥ ਦੇਣ ਤਾਂ ਜੋ ਬੰਦੀ ਸਿੰਘ ਬਾਹਰ ਆ ਸਕਣ। ਅਤੇ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਵੀ ਜਿਹੜੀ NSA ਲੱਗੀ ਹੋਈ ਹੈ, ਤਾਂ ਪਹਿਲਾਂ ਲੱਗੀ, ਉਸ ਤੋਂ ਬਾਅਦ ਫਿਰ ਦੁਬਾਰਾ ਲਗਾਤੀ, ਫਿਰ ਦੁਬਾਰਾ ਲਗਾਤੀ, ਮਤਲਬ ਤੀਜੀ ਵਾਰੀ ਰੀਨਿਊ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਅਤੇ ਬਿੱਟੂ ਨੇ ਸਿੱਧਾ ਸਪਸ਼ਟ ਕਰਤਾ ਕਿ ਇਹ ਸੈਂਟਰ ਸਰਕਾਰ ਨੇ ਨਹੀਂ NSA ਲਗਾਈ, ਇਹ ਲਗਾਈ ਹੈ ਪੰਜਾਬ ਸਰਕਾਰ ਨੇ। ਜੇਕਰ ਪੰਜਾਬ ਸਰਕਾਰ ਅੱਜ ਹੀ NSA ਹਟਾ ਦਿੰਦੀ ਹੈ ਤਾਂ ਉਹਨੂੰ ਤੁਰੰਤ ਛੱਡਿਆ ਜਾਏਗਾ ਅੰਮ੍ਰਿਤਪਾਲ ਨੂੰ, ਕਿਉਂਕਿ ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਪੰਜਾਬ ਸਰਕਾਰ ਨਹੀਂ ਚਾਹੁੰਦੀ ਵੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਹਰ ਆਉਣ। ਤਾਂ ਇਹ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਸਾਜ਼ਿਸ਼ ਹੈ ਵੀ ਸਾਡੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਲੋਕਾਂ ਨੂੰ ਗੁਰੂ ਦੇ ਨਾਲ ਜੋੜਦੇ ਸੀ, ਨਸ਼ੇ ਤੋਂ ਦੂਰ ਕਰਦੇ ਸੀ। ਤਾਂ ਮਤਲਬ ਇਹੀ ਚੀਜ਼ਾਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਨਹੀਂ ਪਸੰਦ ਆਈਆਂ, ਗੱਲਾਂ ਨਹੀਂ ਪਸੰਦ ਆਉਂਦੀਆਂ। ਤੇ ਸਰਕਾਰਾਂ ਨੂੰ ਇਹ ਗੱਲ ਦਾ ਪਤਾ ਚੱਲ ਗਿਆ ਸੀ ਵੀ ਜੇ ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ ਦੇ ਵਿੱਚ ਖਾਲਸਾ ਜੇ ਪੰਜਾਬ ਦੇ ਵਿੱਚ ਹੋਰ ਥੋੜ੍ਹੇ ਦਿਨ ਰਹਿ ਗਿਆ ਤਾਂ ਸਾਡਾ ਜਿਹੜਾ ਮੰਜੀ ਬਿਸਤਰਾ ਗੋਲ ਕਰ ਦੂਗਾ। ਇਹਨਾਂ ਸਰਕਾਰਾਂ ਨੂੰ ਡਰ ਪੈ ਗਿਆ। ਇਸੇ ਕਰਕੇ ਪੰਜਾਬ ਸਰਕਾਰ ਨੇ ਉਹਦੇ ਉੱਤੇ NS ਲਾ ਕੇ ਉਹਨੂੰ ਡਿਬਰੂਗੜ੍ਹ ਦੀ ਜੇਲ੍ਹਾਂ ਦੇ ਵਿੱਚ ਸੁੱਟਿਆ, ਨਾ ਉੱਥੇ ਮਿਲਣ ਦਿੱਤਾ ਜਾ ਰਿਹਾ। ਕਿੰਨਾ ਬੰਦਾ ਮਤਲਬ ਜੇ ਰੱਖਣਾ ਵੀ ਹੈ ਤੁਸੀਂ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਵੀ ਰੱਖ ਸਕਦੇ ਹੋ, ਪਰ ਸੱਟਿਆ ਕਿੱਥੇ? ਡਿਬਰੂਗੜ੍ਹ ਦੀ ਜੇਲ੍ਹਾਂ ਦੇ ਵਿੱਚ। ਨਾ ਜੀ ਕਿਤੇ ਸਾਡਾ, ਅਸੀਂ ਤਾਂ ਕਦੀ ਇਹ ਵੀ ਨਹੀਂ ਸੁਣਿਆ ਸੀ ਵੀ ਡਿਬਰੂਗੜ੍ਹ ਦੇ ਵਿੱਚ ਵੀ NS ਲਗਾ ਕੇ ਉੱਥੇ ਸੁੱਟਿਆ ਜਾਂਦਾ। ਸਾਰਾ ਕੁਛ ਸਾਨੂੰ ਇਸ ਸਰਕਾਰ ਦੇ ਵਿੱਚ ਕਾਫੀ ਜਿਹੜੀਆਂ ਚੀਜ਼ਾਂ ਸਾਨੂੰ ਦੇਖਣ ਨੂੰ ਮਿਲੀਆਂ ਨੇ, ਮਹਿਸੂਸ ਹੋਈਆਂ ਨੇ। ਪੰਜਾਬ ਦੇ ਨੌਜਵਾਨਾਂ ਨੂੰ ਉੱਥੇ ਸੁੱਟਿਆ, ਮਤਲਬ ਕਿਸ ਤਰ੍ਹਾਂ ਹਾਲਾਤ ਬਣਾਏ ਪੰਜਾਬ ਦੇ। ਪਰ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਵੀ ਇੰਨਾ ਕੋਈ ਜਿਹੜਾ ਪੱਥਰ ਦਿਲ ਨਾਲ ਲੋਕਾਂ ਨਾਲ ਵਿਖਾਓ ਕਿ ਲੋਕ ਤੁਹਾਡੇ ਤੋਂ ਮਤਲਬ ਤੰਗ ਆ ਕੇ, ਮਤਲਬ ਪਰੇਸ਼ਾਨ ਹੋ ਕੇ ਫਿਰ ਸਰਕਾਰਾਂ ਸਾਨੂੰ ਨਵਾਂ ਫਿਰ ਸਿਸਟਮ ਅਸੀਂ ਬਦਲੀਏ, ਨਵੀਂ ਸਰਕਾਰ ਚੁਣੀਏ। ਨਵੀਂ ਸਰਕਾਰ ਕਿਸ ਤਰ੍ਹਾਂ ਦੀ ਆਉਣੀ ਉਹ ਸਾਨੂੰ ਨਹੀਂ ਸੀ ਪਤਾ, ਕਿਉਂਕਿ ਨਾ ਪਹਿਲਾਂ ਜੇ ਕਾਂਗਰਸ ਵਾਲੇ ਨੇ, ਕਾਂਗਰਸ ਵੀ ਰਹੀ ਹੈ, ਬਾਦਲ ਵੀ ਰਹੇ ਨੇ, ਆਹ ਝਾੜੂ ਪਾਰਟੀ ਵੀ ਰਹੀ ਹੈ। ਹੁਣ 2027 ਦੇ ਵਿੱਚ ਕਿਹਦੀ ਸਰਕਾਰ ਬਣਨੀ ਹੈ ਉਹਦਾ ਕੋਈ ਅਤਾ ਮਤਲਬ ਅਜੇ ਨਹੀਂ ਪਤਾ। 2027 ਦੇ ਵਿੱਚ ਕੀ ਕੁਛ ਹੋਣਾ, ਕਿ ਸਾਲ ਲਗਭਗ ਸਾਲ ਸਵਾ ਸਾਲ ਪਿਆ ਉਹਦੇ ਵਾਸਤੇ, ਆਪਾਂ ਉਹਦੇ ਬਾਰੇ ਕੁਛ ਕਹਿ ਨਹੀਂ ਸਕਦੇ ਨਾ। ਪਰ ਸਰਕਾਰਾਂ ਨੂੰ ਬੇਨਤੀ ਹੈ ਕਿ ਜਿਹੜੀ ਨਜਾਇਜ਼ ਲੋਕਾਂ ਨਾਲ ਧੱਕਾ ਕੀਤਾ ਜਾਂਦਾ, ਨਜਾਇਜ਼ ਪਰਚੇ ਕੀਤੇ ਜਾਂਦੇ ਨੇ, ਉਹ ਬਿਲਕੁਲ ਬੰਦ ਹੋਣੇ ਚਾਹੀਦੇ ਨੇ। ਲਾਈਵ 'ਚ ਨਾ ਮੈਂ ਇੱਕ ਦੇਖਣ ਲੱਗਿਆ ਸੀ ਵੀ ਜਿਹੜੇ ਜਿਹੜੇ ਵੀਰ ਕਮੈਂਟ ਕਰੀ ਜਾਂਦੇ ਨੇ, ਸਿਸਟਮ ਚਲਾ ਕੇ ਦੇਖਦੇ ਹਾਂ ਮੋਬਾਈਲ 'ਚ, ਕਿਉਂਕਿ ਇਸ ਫੋਨ 'ਚ ਨਾ ਪਤਾ ਨਹੀਂ ਚੱਲ ਰਿਹਾ ਵੀ ਲਾਈਵ ਦੇ ਵਿੱਚ ਕੋਈ ਕਮੈਂਟ ਕਰ ਰਿਹਾ ਜਾਂ ਨਹੀਂ ਕਰ ਰਿਹਾ। ਤਾਂ ਉਹ ਮੈਂ ਦੇਖਣ ਦੀ ਕੋਸ਼ਿਸ਼ ਕਰ ਰਿਹਾ ਵੀ ਆਹ ਦੇਖੋ LC ਚਲਾ ਲਈ ਫੋਨ ਦੀ ਐਲ ਸਕਰੀਨ, ਤਾਂ ਫਿਰ ਦੇਖਦੇ ਹਾਂ ਵੀ ਇਹਦੇ 'ਤੇ ਜਿਹੜੇ ਵੀਰ ਸੱਜਣ ਕਰ ਰਹੇ ਨੇ ਕਮੈਂਟ, ਉਹਨਾਂ ਦਾ ਨਾਮ ਵੀ ਜ਼ਰੂਰ ਲਿਆ ਜਾਏਗਾ ਇਸ ਪਲੇਟਫਾਰਮ ਤੋਂ। ਇਹ 'ਚ ਲਾਈਵ ਨਾ ਸ਼ੋਅ ਨਹੀਂ ਹੋ ਰਿਹਾ ਵੀ ਨਾ ਤੁਹਾਡੇ ਕਮੈਂਟ ਆ ਰਹੇ ਇਹਦੇ 'ਤੇ।
ਦੇਖਦੇ ਹਾਂ ਆਪਾਂ ਲਾਈਵ ਨੂੰ। 2027 ਦੇ ਵਿੱਚ ਆਪਾਂ ਪੂਰਾ ਜ਼ੋਰ ਲਾਉਣਾ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਉਣਾ ਹੈ ਨਾ। ਖਾਲਸਾ ਰਾਜ ਪੰਜਾਬ ਦੇ ਵਿੱਚ ਖਾਲਸਾ ਰਾਜ ਸਰਕਾਰ ਲਿਆਉਣੀ ਹੈ, ਕਿਉਂਕਿ ਜਿਹੜੇ ਬਾਈ ਮਨਦੀਪ ਸਿੰਘ ਨੇ ਤਰਨ ਤਾਰਨ ਤੋਂ ਜਿਹੜਾ ਇਲੈਕਸ਼ਨ ਲੜੇ ਨੇ ਆਜ਼ਾਦ ਤੌਰ 'ਤੇ, ਉਹਨਾਂ ਦਾ ਵੀ ਕਾਫੀ ਵੋਟ ਮੰਨ ਲਓ ਉਹਨਾਂ ਪਈ ਹੈ। ਲੋਕ ਚਾਹੁੰਦੇ ਨੇ ਵੀ ਕਿਤੇ ਨਾ ਕਿਤੇ ਯਾਰ ਖਾਲਸਾ ਸਰਕਾਰ ਹੋਣੀ ਚਾਹੀਦੀ ਹੈ, ਪਰ ਸਰਕਾਰ ਦਾ ਦਬਦਬਾ ਹੋਣ ਦੇ ਕਾਰਨ ਕਈਆਂ ਨੂੰ ਇਸ ਮੰਨ ਲਓ ਵੋਟਾਂ ਨਹੀਂ ਪਾ ਸਕਦੇ। ਮੰਨ ਲਓ ਦੂਜੇ ਪਾਸੇ ਸਰਕਾਰ ਨੂੰ ਵੀ, ਕਿਉਂਕਿ ਲੋਕਾਂ ਦੇ ਕੰਮ ਕਈ ਰੁਕੇ ਹੁੰਦੇ ਨੇ, ਕੋਈ ਸੜਕਾਂ ਦਾ ਕੰਮ ਕੋਈ ਪੈਂਡਿੰਗ ਹੁੰਦਾ, ਕੋਈ ਵਾਟਰ ਵਰਕਸ ਦਾ ਕੰਮ ਪੈਂਡਿੰਗ ਹੁੰਦਾ, ਉਹ ਕਰਾਉਣ ਵਾਸਤੇ ਮੰਨ ਲਓ ਮੌਜੂਦਾ ਜਿਹੜੀ ਸਰਕਾਰ ਹੋਵੇ ਉਹਦੇ 'ਚ ਜਿਮਨੀ ਚੋਣਾਂ ਜਿੱਤਣਾ ਕੋਈ ਵੱਡੀ ਗੱਲ ਨਹੀਂ ਹੁੰਦੀ ਹੈ, ਕਿਉਂਕਿ ਧੱਕਾ ਵੀ ਚੱਲ ਸਕਦਾ ਉਹਦੇ 'ਚ, ਪੈਸਾ ਵੀ ਵੰਡਿਆ ਜਾਂਦਾ ਹੈ, ਲੋਕਾਂ ਨੂੰ ਜਾ ਕੇ ਮੰਨ ਲਓ ਕਈ ਵਾਰ ਇਹੋ ਜਿਹੇ ਧਮਕਾਇਆ ਵੀ ਜਾਂਦਾ ਹੈ ਨਾ। ਇਹ ਗੱਲਾਂ ਬੜੀਆਂ ਮੰਨ ਲਓ ਹੁੰਦੀਆਂ ਚੀਜ਼ਾਂ। ਤਾਂ ਅਸਲੀ ਨਤੀਜਾ ਜਿਹੜਾ ਸੈਮੀ, ਜਿਹੜੇ ਕਹਿੰਦੇ ਨੇ ਪਹਿਲੇ ਰਾਜਨੀਤਿਕ ਬੰਦੇ, ਸੈਮੀ ਫਾਈਨਲ ਹੈ, ਸੈਮੀ ਫਾਈਨਲ ਹੈ, ਸੈਮੀ ਫਾਈਨਲ ਤਾਂ 2027 ਦੇ ਵਿੱਚ ਪਤਾ ਚੱਲਣਾ ਵੀ ਕੀ ਸਿਸਟਮ ਹੈ, ਪੰਜਾਬ ਦੇ ਲੋਕ ਚਾਹੁੰਦੇ ਕੀ ਨੇ। ਲਾਈਵ ਆਪਣਾ ਦੇਖ ਕੇ ਇੱਧਰੋਂ। ਹੋਰ ਬਾਈ ਜੀ ਕੀ ਹਾਲ ਨੇ ਜੀ? ਜਿਹੜੇ ਲਾਈਵ ਨਾਲ ਜੁੜੇ ਹੋਏ ਨੇ ਵੀਰ, ਕਮੈਂਟ ਕਰਕੇ ਜ਼ਰੂਰ ਦੱਸੋ। ਆਪਾਂ ਕਮੈਂਟ ਦੇਖਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਲਾਈਵ ਪੂਰਾ ਦੇਖਣ ਦੀ ਕੋਸ਼ਿਸ਼ ਕਰ ਰਿਹਾ ਮੈਂ ਇੱਥੇ ਵੀ ਲਾਈਵ 'ਚ ਕਮੈਂਟ ਕਿਹਦਾ ਆ ਰਿਹਾ, ਕਿਵੇਂ ਦਾ ਨਹੀਂ ਆ ਰਿਹਾ।